ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ ਬੀਬੀ ਭੱਠਲ ਨੇ ਇਹ ਬਿਆਨ, पंजाबियों को मैंने अपील किया कि इसको ऐसा ना लो, बहुत सीरियस है।
ਪੰਜਾਬੀ।
ਜਦ ਮੈਂ ਮੁੱਖ ਮੰਤਰੀ ਸੀ, ਮੇਰੀ ਸਰਕਾਰ ਨੂੰ ਰਿਪੀਟ ਕਰਨ ਲਈ ਮੈਨੂੰ ਕੁਝ ਅਫਸਰਾਂ ਨੇ ਤੇ ਸਲਾਹਕਾਰਾਂ ਨੇ ਇਹ ਸਲਾਹ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਬੰਬ ਬਲਾਸਟ ਜਿਹੜੇ ਟ੍ਰੇਨਾਂ ਤੇ ਬੱਸਾਂ ਦੇ ਵਿੱਚ ਉਹ ਕਰਾਏ ਜਾਣ। ਪੰਜਾਬ ਦੇ ਪੱਚੀ ਮੁ- ਪੁੱਤ ਤੁਸੀਂ ਉਹਨਾਂ ਦਰਿੰਦਿਆਂ ਦੇ ਅਗਾੜੀ ਸੁੱਟ ਤੇ ਜਿਨ੍ਹਾਂ ਨੇ ਗੋਲੀ ਮਾਰ ਕੇ ਸੁੱਟ ਦਿੱਤੀ। ਤੁਸੀਂ ਦਸ ਕਿਲੋ ਰਹੇ, ਅੱਜ ਤੀਹ ਪੈਂਤੀ ਸਾਲਾਂ ਬਾਅਦ ਦੱਸ ਰਹੇ ਹੋ।
ਹੁਣ ਨਹੀਂ ਕੋਈ ਇੰਨੇ ਵੱਡੇ ਵੱਡੇ ਬਿਆਨ ਦੇ ਰਹੇ, ਕੀ ਮਨਸ਼ਾ ਕੀ ਸਮਝਦੇ ਹੋ ਬਿਆਨ ਦੇਣ ਦੇ?
ਨਹੀਂ ਨਹੀਂ, ਉਹ ਤਾਂ ਆਪਣੇ ਵੱਲੋਂ ਤਾਂ ਕੋਸ਼ਿਸ਼ ਕਰ ਰਹੇ ਕਿ ਸਫਾਈ ਦੇ ਰਹੇ, ਬਸ ਸਫਾਈ ਨਹੀਂ ਦੇ ਰਹੇ, ਸੱਚ ਲੈ ਕੇ ਆ ਰਹੇ। ਜੇ ਅੱਜ ਇਹ ਬਿਆਨ ਦੇ ਰਹੀ ਹੈ ਤੇ ਇਹ ਕਿੰਨਾ ਗੰਭੀਰ ਮੁੱਦਾ ਕਿ ਤੁਸੀਂ ਸੱਤਾ ਦੇ ਵਾਸਤੇ ਕਿੱਥੋਂ ਤੱਕ ਜਾ ਸਕਦੇ ਹੋ।
ਜਿਹੜੇ ਪੁਲਿਸ ਅਧਿਕਾਰੀ ਨੇ ਕਿਹਾ ਸੀਗਾ ਕਿ ਅਸੀਂ ਬੰਬ ਕਰਾ ਦਿੰਦੇ, ਉਹਨਾਂ ਦਾ ਲੱਗਦਾ ਕਿ ਜਾਣ ਪਛਾਣ ਹੋਣੀ ਚਾਹੀਦੀ ਹੈ, ਭੱਠਲ ਮੈਮ ਨੂੰ ਅੱਗੇ ਆਉਣਾ ਚਾਹੀਦਾ।
ਮੈਂ ਤਾਂ ਕਹਿਣ ਡਿਆ ਕਿ ਭੱਠਲ ਨੂੰ ਦੱਸਣੇ ਚਾਹੀਦੇ ਆ।
ਬੀਤੇ ਦਿਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੀਬੀ ਰਾਜਿੰਦਰ ਕੌਰ ਭੱਠਲ ਦੇ ਵੱਲੋਂ ਇੱਕ ਨਿੱਜੀ ਚੈਨਲ ਤੇ ਇੱਕ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਉਸ ਬਿਆਨ ਨੇ ਭੁਚਾਲ ਜਿਹੜਾ ਦਿੱਤਾ ਗਿਆ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਪੰਜਾਬ ਸਰਕਾਰ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ। ਸਰ, ਵੱਡਾ ਬਿਆਨ ਦਿੱਤਾ ਗਿਆ ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਸਿਆਸੀ ਭੁਚਾਲ ਸਰ ਆ ਚੁੱਕਾ। ਪਹਿਲਾਂ ਤਾਂ ਉਹ ਸਰ ਬਿਆਨ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਕਿ ਜੋ ਬਿਆਨ ਦਿੱਤਾ ਗਿਆ ਇੰਨੇ ਸਾਲਾਂ ਦੇ ਬਾਅਦ?
ਨਹੀਂ ਨਹੀਂ, ਮੈਂ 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 ਇਹੀ ਪੀਸੀ ਕੀਤੀ ਹੈ ਕਿ ਇੰਨੇ ਸਾਲਾਂ ਬਾਅਦ ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ ਬੀਬੀ ਭੱਠਲ ਨੇ ਇਹ ਬਿਆਨ, पंजाबियों को मैंने अपील किया कि इसको ऐसा ना लो, बहुत सीरियस है।
ਪੰਜਾਬੀ। ਹਾਂਜੀ।
ये बड़ा ਸੀਰੀਅਸ ਬਿਆਨ ਹੈ ਮੈਡਮ ਭੱਠਲ ਦਾ। ਉਹ ਕੀ ਕਹਿ ਰਹੀ ਹੈ? ਕਹਿੰਦੀ ਹੈ ਕਿ ਜਦ ਮੈਂ ਮੁੱਖ ਮੰਤਰੀ ਸੀ, ਮੇਰੀ ਸਰਕਾਰ ਨੂੰ ਰਿਪੀਟ ਕਰਨ ਲਈ ਮੈਨੂੰ ਕੁਝ ਅਫਸਰਾਂ ਨੇ ਤੇ ਸਲਾਹਕਾਰਾਂ ਨੇ ਇਹ ਸਲਾਹ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਬੰਬ ਬਲਾਸਟ ਜਿਹੜੇ ਟ੍ਰੇਨਾਂ ਤੇ ਬੱਸਾਂ ਦੇ ਵਿੱਚ ਉਹ ਕਰਾਏ ਜਾਣ। ਇਹ ਕਾਂਗਰਸ ਜੇ ਇੱਦਾਂ ਦੇ ਕੰਮ ਕਰਦੀ ਰਹੀ, ਇੱਦਾਂ ਹੁੰਦਾ ਰਿਹਾ, ਇਹ ਬਹੁਤ ਵੱਡਾ, ਬਹੁਤ ਹੀ ਵੱਡਾ, ਮਤਲਬ ਇੱਕ ਗੰਭੀਰ ਮੁੱਦਾ। ਪੰਜਾਬ ਨੂੰ ਅੱਗ ਦੀ ਭੱਠੀ ਵਿੱਚ ਝੋਕਣ ਲਈ ਕਾਂਗਰਸ ਨੇ ਜੋ ਕੁਝ ਕੀਤਾ ਉਹਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਕਾਂਗਰਸ ਆਦੀ ਹੈ। ਅਬ ਤੁਸੀਂ ਸਾਰਿਆਂ ਨੇ ਦੇਖਿਆ ਕਿ ਕੁਝ ਮਹੀਨੇ ਪਹਿਲਾਂ ਪੰਜਾਬ ਕੇ ਐਲਓਪੀ ਪ੍ਰਤਾਪ ਬਾਜਵਾ ਜੀ ਮਤਲਬ ਬਿਆਨ ਦੇ ਰਹੇ ਥੇ ਕਿ ਪੰਜਾਬ ਮੇਂ ਅਜੇ ਬੱਤੀ ਬੰਬ ਹੈਗੇ ਆ। ਡੇਢ ਮਹੀਨੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਇੰਟਰਵਿਊ ਆਈ, ਨਿਊਜ਼ ਅਠਾਰਾਂ ਸ਼ਾਇਦ ਚੈਨਲ ਸੀਗਾ, ਤੇ ਉਹਨਾਂ ਨੇ ਕਿਹਾ ਜੀ ਕਿ ਮੈਂ ਜਦੋਂ ਕਾਂਗਰਸ ਦਾ ਐਮਪੀ ਸੀਗਾ ਤੇ ਮੈਂ ਪੱਚੀ ਮੁੰਡੇ ਪੇਸ਼ ਕਰਾਏ ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸਰ, ਉਹਨਾਂ ਉਦੋਂ ਉਦੋਂ ਦਾ ਨਹੀਂ ਦੱਸਿਆ, ਹੁਣ ਦੱਸਿਆ ਆ ਕੇ। ਉਹ ਮੁੰਡੇ ਕੌਣ ਸਨ, ਉਹਨਾਂ ਦੇ ਨਾਂ ਕੀ ਸੀਗੇ, ਉਹਨਾਂ ਦੀਆਂ ਲਾਸ਼ਾਂ ਕਿੱਥੇ ਗਈਆਂ?
ਉਹਨਾਂ ਦਾ ਮਾਂ ਪਿਓ ਹੋ ਸਕਦਾ ਅਜੇ ਤੱਕ ਉਡੀਕਦੇ ਹੋਣ। ਐਡੇ ਐਡੇ ਵੱਡੇ ਗੁਨਾਹ ਕੀਤੇ ਲੋਕਾਂ ਦੇ, ਪੱਚੀ ਪੁੱਤ ਗਾਜਰ ਮੂਲੀ ਹੈ ਪੰਜਾਬ ਦੇ, ਪੱਚੀ ਪੁੱਤ ਤੁਸੀਂ ਉਹਨਾਂ ਦਰਿੰਦਿਆਂ ਦੇ ਅਗਾੜੀ ਸੁੱਟਤੇ ਜਿਨ੍ਹਾਂ ਨੇ ਗੋਲੀ ਮਾਰ ਕੇ ਸੁੱਟ ਦਿੱਤੀ। ਤੁਸੀਂ ਦੱਸ ਕਿਉਂ ਰਹੇ, ਅੱਜ ਤੀਹ ਪੈਂਤੀ ਸਾਲਾਂ ਬਾਅਦ ਦੱਸ ਰਹੇ ਹੋ। ਸੋ ਇਹ ਬੜਾ ਗੰਭੀਰ ਮੁੱਦਾ ਕਿ ਕਾਂਗਰਸੀ ਜਿਹੜੇ ਆ ਉਹ ਮਤਲਬ ਜਿਹੜਾ ਇਹ ਇੱਦਾਂ ਦੀਆਂ ਚੀਜ਼ਾਂ ਹੁਣ ਕਰ ਰਹੇ ਆ, ਦੱਸ ਰਹੇ ਆ।
ਸਰ, ਉਹੀ ਮੈਂ ਕਹਿ ਰਿਹਾ ਸੀਗਾ ਕਿ ਇੰਨੇ ਵੱਡੇ ਵੱਡੇ ਕਾਂਗਰਸੀ ਲੀਡਰ ਆ, ਹੁਣ ਹੀ ਕੋਈ ਇੰਨੇ ਵੱਡੇ ਵੱਡੇ ਬਿਆਨ ਦੇ ਰਹੇ, ਕੀ ਮਨਸ਼ਾ ਕੀ ਸਮਝਦੇ ਹੋ ਬਿਆਨ ਦੇਣ ਦੇ?
ਨਹੀਂ ਨਹੀਂ, ਉਹ ਤਾਂ ਆਪਣੇ ਵੱਲੋਂ ਤਾਂ ਕੋਸ਼ਿਸ਼ ਕਰ ਰਹੇ ਕਿ ਸਫਾਈ ਦੇ ਰਹੇ, ਬਸ ਸਫਾਈ ਨਹੀਂ ਦੇ ਰਹੇ, ਸੱਚ ਲੈ ਕੇ ਆ ਰਹੇ। ਆਪਣੇ ਗੁਨਾਹ, ਇਹ ਗੁਨਾਹ ਨਹੀਂ ਹੈ ਕਿ ਮੈਂ ਕਿਸੇ ਦੇ ਪੱਚੀ ਪੁੱਤ ਜਿਹੜੇ ਘੱਲਦਾ ਪੇਸ਼ ਕਰਾਦਾ ਮਰ ਕੇ ਮਰ ਜਾਣ, ਤੇ ਅੱਜ ਆਪਾਂ ਤੀਹ ਸਾਲਾਂ ਬਾਅਦ ਦੱਸਣ ਦੇ ਕਿ ਮੇਰੇ ਕਰਕੇ ਮਰ ਗਏ, ਮੈਂ ਪੇਸ਼ ਕਰਾਏ ਸੀਗੇ, ਦੋਸ਼ੀ ਕੌਣ ਹੈ? ਭੱਠਲ ਜੀ ਅੱਜ ਇਹ ਬਿਆਨ ਦੇ ਰਹੀ ਹੈ ਤੇ ਇਹ ਕਿੰਨਾ ਗੰਭੀਰ ਮੁੱਦਾ ਕਿ ਤੁਸੀਂ ਸੱਤਾ ਦੇ ਵਾਸਤੇ ਕਿੱਥੋਂ ਤੱਕ ਜਾ ਸਕਦੇ ਹੋ, ਪੰਜਾਬ ਦੇ ਲੋਕਾਂ ਨੂੰ ਕਿੱਦਾਂ ਮਰਵਾ ਸਕਦੇ ਹੋ, ਕਿੱਦਾਂ ਬੰਬ ਚਲਵਾ ਸਕਦੇ ਹੋ। ਔਰ ਇਹੀ ਕਾਰਨ ਹੈ ਮੈਂ ਕਹਿ ਰਿਹਾ ਸੀਗਾ ਕਿ ਸਤਾਰਾਂ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਹਨੇਰੀ ਚੱਲ ਰਹੀ ਸੀ, ਦੇਸ਼ ਦੀ ਹਰ ਅਖਬਾਰ ਨੇ ਲਿਖਿਆ ਕਿ ਸੌ ਸੀਟ ਆ ਰਹੀ ਹੈ ਆਮ ਆਦਮੀ ਪਾਰਟੀ ਦੀ, ਸਰਕਾਰ ਬਣ ਰਹੀ ਹੈ ਆਮ ਆਦਮੀ ਪਾਰਟੀ ਦੀ। ਉਸ ਸਮੇਂ ਮੌੜ ਮੰਡੀ ਦੇ ਵਿੱਚ ਬੰਬ ਬਲਾਸਟ ਕਰਾ ਕੇ ਸਰਕਾਰ ਕਿਹਦੀ ਬਣ ਗਈ? ਕਾਂਗਰਸ ਦੀ। ਸੋ ਜਿਹੜੀ ਇਹ ਕੜੀ ਹੈ, ਇਹ ਇੱਕ ਬੜੀ ਲੰਬੀ ਕੜੀ ਆ, ਇਹਨੂੰ ਸਮਝਣ ਦੀ ਲੋੜ ਹੈ, ਸਮਝਦੇ ਕਿ ਨਹੀਂ ਗੱਲ? ਸੋ ਮੈਂ ਸਮਝਦਾ ਕਿ ਕੱਲਾ ਜਾਨੀ ਨੁਕਸਾਨ ਨਹੀਂ ਹੋਇਆ ਪੰਜਾਬ ਦਾ, ਆਰਥਿਕ ਨੁਕਸਾਨ ਵੀ ਹੋਇਆ। ਪੰਜਾਬ ਨੂੰ ਝੋਕ ਕੇ ਜਿਹੜਾ ਅੱਜ ਸਾਡੇ ਤੇ ਇੰਨਾ ਕਰਜ਼ਾ ਚੜ੍ਹਿਆ, ਇਹਦੀ ਸ਼ੁਰੂਆਤ ਉਦੋਂ ਹੋਈ।
ਜਿਹੜੇ ਪੁਲਿਸ ਅਧਿਕਾਰੀ ਨੇ ਕਿਹਾ ਸੀਗਾ ਕਿ ਅਸੀਂ ਬੰਬ ਕਰਾ ਦਿੰਦੇ, ਉਹਨਾਂ ਦਾ ਲੱਗਦਾ ਕਿ ਜਾਣ ਪਛਾਣ ਹੋਣੀ ਚਾਹੀਦੀ ਹੈ, ਭੱਠਲ ਮੈਮ ਨੂੰ ਅੱਗੇ ਆਉਣਾ ਚਾਹੀਦਾ।
ਮੈਂ ਤਾਂ ਕਹਿਣ ਡਿਆ ਕਿ ਭੱਠਲ ਨੂੰ ਦੱਸਣੇ ਚਾਹੀਦੇ ਆ। ਮੈਂ ਤਾਂ ਕਹਿਣ ਡਿਆ ਕਿ ਭੱਠਲ ਦੇਸ਼ ਭਗਤ ਬਾਬਾ ਹੀਰਾ ਸਿੰਘ ਭੱਠਲ ਦੀ ਧੀ ਹੈ, ਉਹਦਾ ਬਾਪ ਦੇਸ਼ ਭਗਤ ਸੀਗਾ, ਤੇ ਜੇ ਉਹਨੂੰ ਦੇਸ਼ ਦੇ ਨਾਲ ਜਾਂ ਪੰਜਾਬ ਦੇ ਨਾਲ ਕੋਈ ਪਿਆਰ ਹੈ, ਪਹਿਲੀ ਗੱਲ ਤਾਂ ਉਹਨੂੰ ਉਦੋਂ ਦੱਸਣੇ ਚਾਹੀਦੇ, ਪਹਿਲੀ ਗੱਲ ਤਾਂ ਉਦੋਂ ਉਹਨੂੰ ਉਹਦੇ ਸੀਐਮਸੀ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਸੀ।
ਲੱਗਦਾ ਕਿ ਪੰਜਾਬ ਸਰਕਾਰ ਨੂੰ ਇਸ ਸਾਰੇ ਮਾਮਲੇ 'ਤੇ ਸੰਗਿਆਨ ਲੈਣ ਦੀ ਲੋੜ ਹੈਗੀ, ਕਾਰਵਾਈ ਹੋਣੀ ਚਾਹੀਦੀ ਲਵੇਗੀ।
ਬਿਲਕੁਲ ਲੈਣ ਦੀ ਲੋੜ ਹੈ, ਬਿਲਕੁਲ ਲੈਣ ਦੀ ਲੋੜ, ਹਾਂ ਲੈਣੀ ਚਾਹੀਦੀ, ਲੈਣ ਦੀ ਲੋੜ, ਹਾਂ।
ਤੇ ਲੱਗਦਾ ਕਿ ਜਿੰਨੇ ਵੀ ਇਲੈਕਸ਼ਨ ਹੋਏ, ਇਲੈਕਸ਼ਨ ਤੋਂ ਪਹਿਲਾਂ ਜਿੱਥੇ ਵੀ ਪੰਜਾਬ ਦੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਬੰਬ ਬਲਾਸਟ ਹੋਇਆ, ਉਹ ਸਭ ਦੇ ਪਿੱਛੇ ਪਾਰਟੀਆਂ, ਸਿਆਸਤ ਪਾਰਟੀਆਂ ਦੇ।
ਮੈਂ ਕਹਿੰਦਾ ਇਹੀ ਸਿਆਸਤ ਚੱਲ ਰਹੀ ਹੁਣ ਤਾਂ ਸਾਰੀਆਂ ਚੀਜ਼ਾਂ ਨੰਗੀਆਂ ਹੋ ਰਹੀਆਂ। ਹੁਣ ਤੇ ਹਰ ਚੀਜ਼ ਜਿਹੜੀ ਪੋਲੀਟੀਸ਼ੀਅਨ ਆਪਣੇ ਮੂੰਹੋਂ ਦੱਸ ਰਹੇ, ਕਿੰਨਾ ਦਿਖਾਉਂਦੇ ਯਾਰ, ਜਿੰਨਾ ਲੋਕਾਂ ਦੇ ਇੰਨੇ ਜੀਅ ਮਰ ਗਏ ਵਿਚਾਰਿਆਂ ਦੇ, ਘਰੋਂ ਕੰਮ ਤੇ ਆਇਆ ਬੰਦਾ ਵਾਪਸ ਨਹੀਂ ਗਿਆ, ਕੌਣ ਜ਼ਿੰਮੇਵਾਰ ਹੈ?
ਤੁਸੀਂ ਖੁਦ ਵੀ ਕਾਲਾ ਦੌਰ ਹੰਢਾਇਆ।
ਮੈਂ ਆਪ ਕੱਲ੍ਹ ਦਾ ਤਿੰਨ ਜੀ ਸਾਡੇ ਪਰਿਵਾਰ ਦੇ, ਮੇਰੇ ਪਿੰਡ ਦੇ ਪੱਚੀ ਲੋਕ ਮਰੇ। ਸਰ ਸਾਡਾ ਕੱਲ੍ਹ ਦਾ ਮੇਰਾ ਤਾਂ ਖੂਨ ਖੌਲਣ ਡਿਆ ਵੀ ਇਹੀ ਲੋਕ ਨੇ, ਇਹਨਾਂ ਦਾ ਕਿਰਦਾਰ ਸੀਗਾ। ਇਹ ਬੰਬ ਚਲਾਉਂਦੀਆਂ ਸਿਆਸਤ ਕਰਦੇ ਤੇ ਲੋਕ ਵਿਚਾਰੇ ਸੜਕਾਂ ਤੇ ਮਰ ਗਏ।
ਸਰ, ਇਸ ਕਰਕੇ ਬੜਾ ਬਹੁਤ ਹੀ ਸੀਰੀਅਸ ਮੁੱਦਾ।
ਹੁਣ ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਕੋਈ ਕਾਰਵਾਈ ਕੁਛ
ਨਹੀਂ ਨਹੀਂ, ਮੈਂ ਤੇ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਉਹ ਇਹਦੀ ਜਾਂਚ ਕਰੋ, ਜਾਂਚ ਹੋਣੀ ਚਾਹੀਦੀ ਹੈ। ਔਰ ਮੈਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਹਾਡੀ ਕਚਹਿਰੀ 'ਚ ਜਦੋਂ ਆਉਣ, ਇਹਨਾਂ ਨੂੰ ਮੂੰਹ ਨਾ ਲਾਇਓ, ਇਹੀ ਬੰਦੇ ਆ ਜਿਨ੍ਹਾਂ ਪੰਜਾਬ ਦਾ ਸਤਿਆਨਾਸ਼ ਕੀਤਾ।
ਸੋ ਬਿਲਕੁਲ ਬੀਤੇ ਦਿਨੀ ਜੋ ਇੱਕ ਵੱਡਾ ਬਿਆਨ ਜਿਹੜਾ ਦਿੱਤਾ ਗਿਆ ਸੀਗਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਦੇ ਵੱਲੋਂ, ਜਿਸ ਤੋਂ ਬਾਅਦ ਲਗਾਤਾਰ ਪੂਰੇ ਪੰਜਾਬ ਭਰ ਸਿਆਸਤ ਜਿਹੜੀ ਹੈ ਲਗਾਤਾਰ ਗਰਮਾਈ ਹੋਈ ਹੈ। ਸੋ ਇਸੇ ਮਾਮਲੇ ਨੂੰ ਲੈ ਕੇ ਅਸੀਂ ਗੱਲਬਾਤ ਕੀਤੀ ਧਾਲੀਵਾਲ ਸਾਹਿਬ ਨਾਲ ਤੇ ਉਹਨਾਂ ਵੱਡੀ ਗੱਲ ਕੀਤੀ ਕਿ ਸਾਰਾ ਇਹ ਮੁੱਦਾ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਲੈ ਕੇ ਜਾਣਗੇ ਤੇ ਇਸ ਸਾਰੇ ਮਾਮਲੇ ਦੀ ਜਿਹੜੀ ਉਹਨਾਂ ਦੇ ਵੱਲੋਂ ਜਾਂਚ ਜਿਹੜੀ ਹੈ ਕਰਵਾਈ ਜਾਏ। ਕੈਮਰਾਮੈਨ ਦਲੀਪ ਦੇ ਨਾਲ ਪਰੇਸ਼ ਸ਼ਰਮਾ, the summer news, Amritsar.